ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਮੇਰੀ ਕਹਾਣੀ ਨਾਨੀ। ਦੋ ਮਹੀਨੇ ਹੋਏ ਨੇ ਦੁਬਈ ਤੋਂ ਆਇਆਂ ਨੂੰ, ਤਾਂ ਨਾਨਕੇ ਵੀ ਦੋ ਵਾਰ ਹੀ ਗਿਆ ਮੈਂ। ਅੱਜ ਨਾਲ ਦੇ ਸ਼ਹਿਰ ਗਿਆ ਸੀ ਕਿ ਸ਼ਾਇਦ ਗੈਸ ਵਾਲੀ ਏਜੰਸੀ ਖੁੱਲ੍ਹੀ ਹੋਵੇ, ਪਰ ਕਿਸਾਨ ਧਰਨੇ ਕਰਕੇ ਸਭ ਕੁਝ ਬੰਦ ਸੀ। ਐਦਾਂ ਹੀ ਵਾਪਿਸ ਆ ਗਿਆ। ਆਉਂਦੇ ਨੂੰ ਮੰਮੀ ਜੀ ਨੇ ਕਿਹਾ ਸੀ ਨਾਨਕੇ ਹੋ ਆਈਂ, ਮਾਮੀ ਟਾਇਲ ਲਗਵਾਉਂਦੀ ਪਈ ਐ ਕੋਠੀ 'ਚ, ਦੇਖ ਆਈਂ। ਮੈਂ ਇਹੀ ਸੋਚਦਾ ਆਉਂਦਾ ਸੀ ਕਿ ਜਾਵਾਂ ਕਿ ਨਾ ਜਾਵਾਂ, ਐਨੇ ਨੂੰ ਪਿੰਡ ਵੀ ਆ ਗਿਆ ਸੀ। ਮੈਂ ਮਾਮਿਆਂ ਦੀ ਗਲੀ ਵੱਲ ਆਪਣਾ ਮੋਟਰਸਾਈਕਲ ਮੋੜਿਆ ਤਾਂ ਅੱਗੇ ਥੋੜ੍ਹਾ ਜਿਹਾ ਜਾ ਕੇ ਫਿਰ ਵਾਪਿਸ ਆ ਗਿਆ। ਸੋਚਿਆ ਰਹਿਣ ਦਿੰਦੇ ਹਾਂ, ਫਿਰ ਕਦੀ ਆ ਜਾਵਾਂਗਾ। ਤਾਂ ਆਪਣੇ ਪਿੰਡ ਵੱਲ ਜਾ ਰਿਹਾ ਸੀ ਕਿ ਅਚਾਨਕ ਨਾਨਾ ਜੀ ਰਾਹ 'ਚ ਸਾਈਕਲ 'ਤੇ ਆਉਂਦੇ ਮਿਲ ਗਏ। ਧੱਕੇ ਨਾਲ ਘਰ ਜਾਣ ਲਈ ਕਿਹਾ ਤਾਂ ਗੱਲ ਮੰਨ ਕੇ ਨਾਨਾ ਜੀ ਦੇ ਨਾਲ ਘਰ ਆ ਗਿਆ। ਕੋਠੀ 'ਚ ਵੜਿਆ ਤਾਂ ਮਿਸਤਰੀ ਨੇ ਬੁਲਾ ਲਿਆ ਜਿਹੜੇ ਕੰਮ ਲੱਗੇ ਸੀ। ਦੇਖਿਆ, ਬਹੁਤ ਸੋਹਣਾ ਬਣ ਗਿਆ ਸੀ ਘਰ। ਪੁਰਾਣਾ ਘਰ ਨਾਲ ਹੀ ਹੈ, ਉਹਨੂੰ ਅਜੇ ਤੋੜਿਆ ਨਹੀਂ ਹੈ, ਇਸ ਕਰਕੇ ਲੋੜ ਪੈ ਸਕਦੀ ਹੈ ਤਾਂ ਵੀ ਪਈ ਤਾਂ ਪਈ ਵੀ ਹੈ। ਮਾਮੀ ਤੇ ਨੂੰਹ ਪੁਰਾਣੇ ਘਰ 'ਚ ਹੀ ਸੀ। ਮਿਲਿਆ, ਹਾਲ ਚਾਲ ਪੁੱਛਿਆ, ਠੰਡਾ ਪੀਤਾ। ਨੂੰਹ ਨੂੰ ਚਾਹ ਬਣਾਉਣ ਦਾ ਕਹਿ ਕੇ ਕੋਠੀ ਵੱਲ ਨੂੰ ਫਿਰ ਲੈ ਕੇ ਗਈ। ਅਖੇ ਮਿੰਨਤੀ ਕਰਨੀ ਹੈ, ਮਿਸਤਰੀ ਕਿਤੇ ਜ਼ਿਆਦਾ ਪੈਸੇ ਨਾ ਬਣਾ ਦੇਵੇ। ਮਾਮੀ ਨੂੰ ਬਹਾਨਾ ਹੀ ਚਾਹੀਦਾ ਹੁੰਦਾ, ਮੇਰੇ ਆਏ ਦਾ ਫਾਇਦਾ ਲੈਣਾ ਹੁੰਦਾ। ਮੈਂ ਵੈਸੇ ਵੀ ਨਾਂਹ ਨਹੀਂ ਕਰਦਾ। ਮਿੰਨਤੀ ਹੋਈ, ਚਾਹ ਪੀਤੀ, ਪਰ ਦਿਲ ਜਿਹਾ ਨਹੀਂ ਲੱਗ ਰਿਹਾ ਸੀ। ਆਪਣੇ ਪਿੰਡ ਨਾਲੋਂ ਜ਼ਿਆਦਾ ਮੈਂ ਨਾਨਕੇ ਵੀ ਭਾਵੇਂ ਰਿਹਾ ਸੀ, ਪਰ ਫਿਰ ਵੀ ਉਹ ਗੱਲ ਨਹੀਂ ਬਣ ਰਹੀ ਸੀ। ਸ਼ਾਇਦ ਇਸ ਲਈ ਕਿ ਉਹ ਨਹੀਂ ਦਿਸ ਰਹੀ ਸੀ ਜਿਸ ਨੇ ਮੈਨੂੰ ਮੇਰੀ ਮਾਂ ਤੋਂ ਵੀ ਜ਼ਿਆਦਾ ਸਾਂਭਿਆ ਸੀ ਨਿੱਕੇ ਹੁੰਦੇ। ਉਹ ਸੀ ਮੇਰੀ ਨਾਨੀ। ਮੇਰੇ ਦੁਬਈ ਜਾਣ ਤੋਂ ਬਾਅਦ ਇੱਕ ਸਾਲ ਬਾਅਦ ਸਾਨੂੰ ਛੱਡ ਕੇ ਜਾਣ ਵਾਲੀ ਗੁਰਸਿੱਖੀ ਰੂਹ। ਅਨਪੜ੍ਹ ਹੋਣ ਦੇ ਬਾਵਜੂਦ ਨਾਨੇ ਦੇ ਬਾਰਾਂ ਕਰੀਆਂ ਤੋਂ ਕਿਤੇ ਉੱਪਰ ਸੀ। ਸਾਰਾ ਹਿਸਾਬ ਕਿਤਾਬ ਹੱਥਾਂ 'ਤੇ ਰੱਖਣ ਵਾਲੀ ਮੇਰੀ ਨਾਨੀ, ਉਸਦੀ ਆਵਾਜ਼ ਕੰਨਾਂ 'ਚ ਨਾ ਪੈਣ ਕਰਕੇ ਉੱਥੇ ਦਿਲ ਨਹੀਂ ਲੱਗ ਰਿਹਾ ਸੀ। ਨਾਨੀ ਹੁੰਦੀ ਤਾਂ ਮੈਂ ਇਹਨਾਂ ਦੋ ਮਹੀਨਿਆਂ 'ਚ ਪਤਾ ਨਹੀਂ ਕਿੰਨੀ ਕੁ ਵਾਰ ਨਾਨੀ ਕੋਲ ਜਾ ਆਉਣਾ ਸੀ। ਮੈਨੂੰ ਅੱਜ ਵੀ ਚੇਤੇ ਆ ਜਾਂਦੀ ਗੱਲ, ਦੁਬਈ 'ਚ ਮੈਨੂੰ ਬਿਮਾਰ ਹੋਣ ਕਰਕੇ ਫੂਡ ਪੁਆਇਜ਼ਨ ਹੋ ਗਈ ਸੀ, ਤਾਂ ਕੁਝ ਵੀ ਨਹੀਂ ਪਚਦਾ ਸੀ। ਤਾਂ ਨਾਨੀ ਕਿਹਾ ਨਾਨੀ ਨੇ ਕਿਹਾ ਸੀ ਕਿ ਦੁੱਧ ਨਾ ਪੀ ਦੋ ਚਾਰ ਦਿਨ। ਮੈਂ ਉੱਦਾਂ ਹੀ ਕੀਤਾ, ਛੱਡ ਦਿੱਤਾ ਦੁੱਧ, ਤਾਂ ਮੈਂ ਬਿਨਾਂ ਦਵਾਈ ਦੇ ਠੀਕ ਹੋ ਗਿਆ। ਮੈਨੂੰ ਰੋਟੀ ਵੀ ਪਚਣ ਲੱਗ ਪਈ। ਮੈਂ ਸੋਚਦਾ ਹਾਂ ਕਿ ਪੁਰਾਣੇ ਬਜ਼ੁਰਗ ਅੱਜ ਕੱਲ੍ਹ ਦੇ ਡਾਕਟਰਾਂ ਨੂੰ ਮਾਤ ਪਾਉਂਦੇ ਨੇ। ਦਿਲ ਨਹੀਂ ਲੱਗ ਰਿਹਾ ਸੀ, ਮਾਮੀ ਨੂੰ ਜਾਣ ਲਈ ਆਖ ਰਿਹਾ ਸੀ ਕਿ ਚੰਗਾ ਚੱਲਦਾ ਹਾਂ। ਐਨੇ ਨੂੰ ਨਾਨਾ ਪਤਾ ਨਹੀਂ ਕਿਹੜੇ ਵੇਲੇ ਮੀਟ ਲੈ ਆਇਆ। ਨਾਨੀ ਮਾਮੀ ਨੂੰ ਕਹਿਣ ਲੱਗਾ ਕਿ ਬਣਾ, ਜਾ ਕੇ ਰੋਟੀ ਖਾ ਜਾਏਗਾ, ਭੁੱਖਾ ਨਾ ਭੇਜੀਂ। ਮੈਂ ਕਿਹਾ ਕਿ ਮੈਂ ਤਾਂ ਛੱਡਿਆ ਹੋਇਆ ਏ, ਨਹੀਂ ਖਾਂਦਾ ਮੈਂ। ਤਾਂ ਮਾਮੀ ਕਹਿਣ ਲੱਗੀ ਕਿ ਹੋਰ ਸਬਜ਼ੀ ਬਣਾ ਦਿੰਦੀ ਹਾਂ, ਖਾ ਕੇ ਜਾਈਂ। ਮੈਂ ਭੁੱਖ ਨਾ ਹੋਣ ਦਾ ਬਹਾਨਾ ਲਗਾ ਕੇ ਨਿਕਲ ਆਇਆ। ਰਾਹ 'ਚ ਸੋਚਦਾ ਸੀ ਕਿ ਚਾਹੇ ਇਹਨਾਂ ਨੇ ਵੀ ਇਹ ਕਰਦੇ ਆ, ਪਰ ਨਾਨੀ ਦੀ ਥਾਂ ਕੋਈ ਨਹੀਂ ਲੈ ਸਕਦਾ। ਰੋਣਾ ਆ ਗਿਆ ਸੀ ਹੱਥੀਂ ਬਾਹਰ ਤੋਰਨ ਵਾਲੀ ਨੂੰ ਮੈਂ ਜਾਂਦੀ ਵਾਰ ਉਸਦੇ ਕੋਲ ਵੀ ਨਹੀਂ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।